ਭੂਆ ਕੋਲ ਆ ਕੇ ਪੜ ਰਿਹਾ 13 ਸਾਲਾਂ ਦਾ ਬੱਚਾ ਪਿਛਲੇ 12 ਦਿਨ ਤੋਂ ਹੋਇਆ ਗਾਇਬ। ਮਾਂ ਦੀ ਮੌਤ ਹੋਣ ਤੋਂ ਬਾਅਦ ਪਿਤਾ ਦੀ ਕੱਟੀ ਗਈ ਸੀ ਲੱਤ, ਇਸ ਲਈ ਪੜ੍ਹਾਈ ਕਰਾਉਣ ਵਿੱਚ ਅਸਮਰੱਥ ਹੋਣ ਤੇ ਭੂਆ ਕੋਲ ਭੇਜਿਆ ਸੀ ਪੜਨ। ਆਪਣੀ ਭੂਆ ਕੋਲ ਗੁਰਦਾਸਪੁਰ ਆ ਕੇ ਪਿਛਲੇ 3 ਸਾਲਾਂ ਤੋਂ ਰਹਿ ਰਿਹਾ 13 ਸਾਲਾਂ ਦਾ ਬੱਚਾ ਪ੍ਰੀਤ ਭੇਦ ਭਰੇ ਹਾਲਾਤਾਂ ਵਿੱਚ 26 ਅਪ੍ਰੈਲ ਦਾ ਗਾਇਬ ਹੋਇਆ ਹੈ, ਪਰ ਉਸ ਦਾ ਅੱਜ ਤੱਕ ਪਤਾ ਨਹੀਂ ਚੱਲਿਆ। ਪ੍ਰੀਤ ਦੀ ਮਾਂ ਦਾ ਦੇਹਾਂਤ ਹੋਣ ਤੋਂ ਬਾਅਦ ਉਸ ਦੇ ਪਿਤਾ ਦੀ ਵੀ ਲੱਤ ਕੱਟੀ ਗਈ ਸੀ, ਜਿਸ ਕਾਰਨ ਉਹ ਉਸ ਨੂੰ ਪੜ੍ਹਾਉਣ ਵਿੱਚ ਅਸਮਰੱਥ ਹੋ ਗਏ ਸਨ ਅਤੇ ਆਪਣੀ ਭੈਣ ਜਾਨੀ ਬੱਚੇ ਦੀ ਭੂਆ ਕੋਲ ਗੁਰਦਾਸਪੁਰ ਭੇਜ ਦਿੱਤਾ ਸੀ, ਜਿੱਥੇ ਉਹ ਸਰਕਾਰੀ ਸਕੂਲ ਵਿੱਚ 6ਵੀਂ ਜਮਾਤ ਵਿੱਚ ਪੜ੍ਹ ਰਿਹਾ ਸੀ। ਪ੍ਰੀਤ ਦੀ ਭੂਆ ਤੇ ਫੁੱਫੜ ਅਨੁਸਾਰ ਪ੍ਰੀਤ ਕਾਫੀ ਸ਼ਰਾਰਤੀ ਸੀ, ਇਸ ਲਈ ਉਸ ਨੂੰ ਅਕਸਰ ਸਕੂਲੋਂ ਡਾਂਟ ਪੈਂਦੀ ਸੀ। ਬੀਤੇ ਦਿਨ ਜਦੋਂ ਸਕੂਲੋਂ ਘਰ ਆਇਆ ਤਾਂ ਉਸ ਕੋਲ ਸਕੂਲ ਦਾ ਬਸਤਾ ਨਹੀਂ ਸੀ। ਜਦੋਂ ਉਸ ਨੂੰ ਬਸਤੇ ਬਾਰੇ ਪੁੱਛਿਆ ਤਾਂ ਪ੍ਰੀਤ ਨੇ ਕਿਹਾ ਕਿ ਉਹਦੇ ਦੋਸਤਾਂ ਦੇ ਘਰ ਰਹਿ ਗਿਆ ਹੈ। ਅਗਲੇ ਦਿਨ 26 ਅਪ੍ਰੈਲ ਤੋਂ ਉਹ ਸਵੇਰੇ ਘਰੋਂ 7 ਵਜੇ ਨਿਕਲਿਆ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਇਆ। ਇਸ ਦੀ ਸ਼ਿਕਾਇਤ ਥਾਣਾ ਸਿਟੀ ਗੁਰਦਾਸਪੁਰ ਪੁਲਿਸ ਨੂੰ ਕੀਤੀ ਗਈ ਹੈ। ਲੜਕੇ ਦੀ ਭੂਆ ਤੇ ਫੁੱਫੜ ਨੇ ਦੱਸਿਆ ਕਿ ਪ੍ਰੀਤ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਉਸਦੇ ਪਿਤਾ ਵੀ ਅਪਾਹਜ ਹੋ ਗਏ ਹਨ, ਜਿਸ ਕਾਰਨ ਉਸਦੀ ਪੜ੍ਹਾਈ ਲਈ ਬੱਚੇ ਨੂੰ ਤਲਵਾੜੇ ਤੋਂ ਗੁਰਦਾਸਪੁਰ ਭੇਜਿਆ ਸੀ। ਇਹ ਪੜ੍ਹ ਲਿਖ ਕੇ ਉਹ ਬਜ਼ੁਰਗ ਪਿਓ ਦਾ ਸਹਾਰਾ ਬਣੇਗਾ। ਉਨ੍ਹਾਂ ਅਪੀਲ ਕੀਤੀ ਕਿ ਜੇ ਕਿਸੇ ਨੂੰ ਪ੍ਰੀਤ ਬਾਰੇ ਪਤਾ ਲੱਗਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਜਾਂ ਉਨ੍ਹਾਂ ਤੱਕ ਪਹੁੰਚਾਈ ਜਾਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਪ੍ਰੀਤ ਸੀਗਾ ਉਹਦਾ ਨਾਂ ਤੇ ਮੈਂ ਉਹਦੀ ਭੂਆ ਐ। ਤੇ 7 ਵਜੇ ਨਾ ਉੱਠਿਆ ਸਵੇਰੇ ਤੇ ਸੜਕ ਵੱਲ ਹੀ ਗਿਆ ਹੈ ਤੇ ਮੁੜ ਕੇ ਨਹੀਂ ਆਇਆ। ਤੇ ਅਸੀਂ ਤੋਪਿਆ ਤਾਪਿਆ, ਕਿਤੇ ਨਹੀਂ ਸਾਨੂੰ ਮਿਲਿਆ। ਤੇ ਮੰਮੀ ਉਹਦੀ ਹੈ ਨਹੀਂ ਹੈ ਤੇ ਡੈਡੀ ਉਹਦੇ ਆ, ਉਹ ਵੀ ਮੰਜੇ ਤੇ ਹੈ। ਤੇ ਮੈਂ ਉਹਦੀ ਭੂਆ ਆ, ਮੈਂ ਰੱਖਿਆ ਸੀ ਆਪਣੇ ਕੋਲ।
ਕਿੰਨੇ ਸਾਲ ਤੋਂ?
3 ਸਾਲ ਹੋ ਗਏ ਸੀ ਮੇਰੇ ਕੋਲ ਰਹਿੰਦੇ ਨੂੰ ਤੇ ਪੜ੍ਹਦਾ ਸੀ ਮੇਰੇ ਕੋਲ। ਅੱਜ ਹੋ ਗਏ 9-10 ਦਿਨ ਹੋ ਗਏ ਗਏ ਨੂੰ, ਘਰੋਂ ਗਏ ਨੂੰ।
ਕੋਈ ਪੁਲਿਸ ਨੂੰ ਵੀ ਕੰਪਲੇਂਟ?
ਹਾਂਜੀ, ਹਾਂਜੀ, ਕੀਤੀ ਜੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਕਢਾਵਾਂਗੇ ਡਿਟੇਲ। ਤਾਂ ਅਸੀਂ ਇੱਕ ਦੋ ਵਾਰ ਗਏ ਆ, ਕਹਿੰਦੇ ਕੋਈ ਨਹੀਂ, ਹਾਲੇ ਕੋਈ ਖਬਰ ਨਹੀਂ ਆਈ। ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਾਨੂੰ ਕਿਤੇ ਵੀ ਸੂਚਨਾ ਮਿਲਦੀ ਹੈ, ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ। ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ ਭੇਤ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ।
ਕੋਈ ਗੱਲਬਾਤ ਹੋਈ ਹੋਈ ਹੈ ਜੀ?
ਗੱਲਬਾਤ ਕੋਈ ਨਹੀਂ ਹੋਈ, ਬਸ ਸਕੂਲ ਦੀ ਹੈ ਬਸ। ਕੋਈ ਗੱਲਬਾਤ ਹੋਈ ਦੀ ਸਾਨੂੰ ਦੱਸਿਆ ਨਹੀਂ ਉਹਨੇ। 13 ਸਾਲ ਸੀਗੀ ਇਹਦੀ ਉਮਰ।
ਮੇਰਾ ਨਾਮ ਹੈ ਸ਼ਿਵ ਕੁਮਾਰ, ਮਹੱਲਾ ਸੰਗਲਪੁਰਾ, ਜ਼ਿਲ੍ਹਾ ਗੁਰਦਾਸਪੁਰ। ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ। ਇਹ ਮੇਰੇ ਸਾਲੇ ਦਾ ਮੁੰਡਾ ਹੈ। ਇਹ ਸਾਡੇ ਕੋਲ ਰਹਿੰਦਾ ਸੀ। ਇਹ ਇਹਦੀ ਭੂਆ ਲਾਗੇ ਬੈਠੀ ਦੀ ਹੈ, ਠੀਕ ਹੈ। ਇਹ ਇੱਥੇ ਅਸੀਂ ਆਪਣੇ ਕੋਲ ਰੱਖਿਆ ਦਾ ਸੀ, ਉਹਦੀ ਮਾਂ ਨਹੀਂ ਹੈਗੀ ਤੇ ਇਸ ਕਰਕੇ ਅਸੀਂ ਆਪਣੇ ਕੋਲ ਪੜ੍ਹਾਉਂਦੇ ਲਿਖਾਉਂਦੇ ਸੀ, ਠੀਕ ਹੈ। ਆਪਣੇ ਸਾਡੇ ਕੋਲ ਹੀ ਰਹਿੰਦਾ ਸੀ। ਅਸੀਂ ਇਹ ਸਕੂਲ ਤੋਂ ਆਇਆ ਤੇ ਕਿਤਾਬ ਬਸਤਾ ਵੀ ਕਿਤੇ ਗਵਾ ਆਇਆ ਜਾਂ ਪਤਾ ਨਹੀਂ ਕਿਸੇ ਨੂੰ ਦੇ ਆਇਆ ਜਾਂ ਕੀ ਕੀਤਾ। ਇਹਨੂੰ ਆ ਕੇ ਅਸੀਂ ਪੁੱਛਿਆ ਵੀ ਤੂੰ ਬਸਤਾ ਕਿੱਥੇ ਆ? ਕਹਿੰਦਾ ਵੀ ਮੇਰਾ ਕਿਸੇ ਦੇ ਘਰ ਆ ਤੇ ਮੈਂ ਉਹ ਵਾਂਢੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ। ਅਸੀਂ ਕਿਹਾ ਚਲ ਠੀਕ ਆ। ਇਹਦਾ ਕਿਤੇ ਸਕੂਲ ਦੇ ਮਾਸਟਰਾਂ ਨੇ ਕਿਹਾ ਸੀ ਵੀ ਤੇਰਾ ਨਾਂ ਕੱਟ ਦੇਣਾ, ਤੂੰ ਸ਼ਰਾਰਤਾਂ ਕਰਦਾ ਜਾਂ ਕਿੱਦਾਂ ਕਰ, ਸ਼ਰਾਰਤੀ ਬੱਚਾ ਸੀ ਥੋੜ੍ਹਾ ਜਿਹਾ।
ਇਹ ਘਰੋਂ 7 ਵਜੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ, ਇਹ ਮੁੜ ਵਾਪਸ ਨਹੀਂ ਆਇਆ। ਅਸੀਂ ਕਿਹਾ ਵੀ ਰਿਸ਼ਤੇਦਾਰਾਂ ਕੋਲ ਗਿਆ ਹੋਣਾ, ਰਿਸ਼ਤੇਦਾਰਾਂ ਦੇ ਕਿਤੇ ਗਿਆ ਹੋਣਾ। ਸਾਰੇ ਰਿਸ਼ਤੇਦਾਰਾਂ ਕੋਲ ਪਤਾ ਕੀਤਾ, ਪਰ ਇਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਲੱਗਾ। ਤੇ ਲੋਕਾਂ ਅੱਗੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ, ਤੁਹਾਡਾ ਬੜਾ ਧੰਨਵਾਦ ਹੋਏਗਾ। ਸਾਨੂੰ ਨਹੀਂ ਦੇਣੀ ਤੇ ਕਿ ਪੁਲਿਸ ਨੂੰ ਮੁਲਾਜ਼ਮਾਂ ਨੂੰ ਦਿੱਤੀ ਜਾਏ।
ਕਿੰਨੀ ਏਜ ਸੀ?
ਇਹਦੀ 13 ਤੋਂ 14 ਸਾਲ ਦੇ ਵਿੱਚ। ਸਾਡੇ ਕੋਲ ਰਹਿੰਦਾ ਪਿਆ 3 ਸਾਲ ਹੋ ਗਏ, 4 ਸਾਲ, 3-4 ਸਾਲ ਹੋ ਗਏ। ਇਹੋ ਹੀ ਮੰਗ ਕਰਨਾ ਕਿ ਇਹ ਜਿੱਦਾਂ ਵੀ ਹੁੰਦਾ ਇਸ ਬੱਚੇ ਦੀ ਸਾਨੂੰ ਸੂਚਨਾ ਦਿੱਤੀ ਜਾਏ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ, ਮਿਹਰਬਾਨੀ ਹੋਏਗੀ। ਕਨੈਕਟ ਨੰਬਰ ਹੈਗਾ 9780 49 30 20।
ਫੇਰ ਬੋਲ।
9780 49 30 20।